ਲੋ ਵੀ, ਅੱਜ ਹੈਗੀ ਦੋ ਤਰੀਕ ਤੇ ਦੁਸਹਿਰਾ ਹੈ। ਸਾਡਾ ਦੁਸਹਿਰਾ ਬੂਫਰਾਂ ਪੱਤਿਆਂ 'ਚ ਹੀ ਲੰਘ ਜਾਂਦਾ ਹੈ। ਸਹੀ ਗੱਲ ਹੈ ਨਾ? ਆਪਦਾ ਭੈਣ ਦਾ ਕੋਇਲਾਂ ਬੂਫਰਾਂ 'ਚ ਨਟ ਕੱਸ ਲਏ, ਖੋਲ੍ਹ ਲਏ। ਸਾਡਾ ਦੁਸਹਿਰਾ ਤਾਂ ਆਹੀ ਆ ਹੈਂ। ਕੋਈ ਬੰਦਾ ਖਾਸ ਭਰਾ ਜਿਹੜੇ ਆ ਜਾਂਦੇ, ਜਵਾਬ ਨਹੀਂ ਦੇ ਹੁੰਦਾ ਜਿਹੜਾ। ਤੇ ਫਿਰ ਆਪਣੇ ਤਾਂ ਹੁਣ ਤੈਨੂੰ ਪਤਾ ਗੋਰਿਆ ਰਹਿ ਗਿਆ। ਦੁਸਹਿਰਾ ਬਣ ਗਿਆ ਤੇਰਾ, ਹੋ ਗਿਆ ਦੁਸਹਿਰਾ, ਦੇਖ ਲਿਆ ਰਾਵਣ ਟਾਂਕੇ ਲਾ ਲੇ ਲਾ ਲੇ ਲਾ ਲੇ ਲਾ ਲੇ, ਆਪਣਾ ਬਣੀ ਜਾਂਦਾ ਨਾ ਦੁਸਹਿਰਾ, ਬਸ ਸਹੀ ਹੈ। ਇਹਨਾਂ ਦਾ ਬੰਦਿਆਂ ਬਾਕੀਆਂ ਦਾ ਦੁਸਹਿਰਾ ਦੇਖੀਏ ਕੀ ਕਰਦਾ। ਆ ਲੈ, ਆ ਸਾਡੇ ਜਵਾਕ ਦਾ ਦੁਸਹਿਰਾ, ਦੁਸਹਿਰਾ ਸਾਡਾ ਆ, ਇਹਦਾ ਮੈਟ ਲਾਉਣ ਚ ਲੰਘ।